ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਨਕਲੀ ਜਿਹੜਾ ਮਹੰਤ ਫੜਿਆ ਤੇ ਦੇਖ ਸਕਦੇ ਹੋ ਨਾਲ ਹੀ ਦੋ ਮੁੰਡੇ ਹੋਰ ਫੜੇ ਆ। ਕੀ ਕਰਨ ਆਏ ਸੀ ਆਪਾਂ ਇੱਥੇ?
ਅਸੀਂ ਬਰੂਪੀਏ ਬੰਦੇ ਵੀ ਬਹਿਰੂਪੀਏ ਬੰਦੇ ਸੀ।
ਹੈ? ਉਹ ਕਹਿੰਦੇ ਨਕਲੀ ਮਹੰਤ ਬਣੇ ਤੁਸੀਂ।
नहीं नहीं, बहरूपिया बंदा भी।
क्या बहरूपिया बने हो? क्या करते हो आप?
बहरूपिया में हर एक रोल करता हूँ, जैसे रावण का, जोकर का।
तो पकड़ा क्यों है आपको? पकड़ा क्यों है फिर?
ये सोच रहे कि बाबा जी ਅਸੀਂ ਮਹੰਤ ਬਣੇ ਹੋਏ।
ਇੱਧਰ ਬਣਾਓ ਜੀ।
शनिवार का भी आधा तोला सोना पच्चीस चौबीस रुपया।
ਇੱਧਰ ਬਣਾਓ ਜੀ, ਇੱਧਰ ਜਰਾ।
अब मुझको कहा कि तेरे बेटा का एक्सीडेंट हो जाएगा, तेरे लड़की के पेट में दर्द हो रहा है।
कौन ये लेके गए?
नहीं, दोसर थी, हम पर छिटक दिया और सारे कुछ नहीं।
ਇਹਨਾਂ ਦੇ ਘਰੇ ਚੋਰੀ ਹੋਈ।
ਨਹੀਂ ਬਾਬਾ ਜੀ, ਹੈ ਕੌਣ? ਉਹ ਕਹਿੰਦੇ ਕਿ ਆਪਾਂ ਰੋਲ ਕਰਦੇ ਆ ਕੋਈ ਜਿਹੜੇ ਕਹਿੰਦੇ ਕੋਈ ਮਹੰਤ ਬਣੇ ਨਹੀਂ ਕਹਿੰਦੇ ਅਸੀਂ।
ਰੋਲ ਦੇਖੋ, ਰੋਲ ਮੇਰੀ ਗੱਲ ਸੁਣ, ਰੋਲ ਜੋ ਮਰਜ਼ੀ ਕਰਦੇ ਹੋਣ ਕਰਨ, ਸਾਨੂੰ ਰੋਲਾਂ ਨਾਲ ਕੋਈ ਮਤਲਬ ਨਹੀਂ ਸਾਨੂੰ, ਠੀਕ ਹੈ ਜੀ? ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਾੜੀਆਂ ਮਾਰ ਮਾਰ ਕੇ ਲੋਕਾਂ ਦੀਆਂ ਜਨਾਨੀਆਂ ਨੂੰ ਤੰਗ ਕਰਦੇ ਆ, ਇਹਨਾਂ ਦਾ ਕੀ ਮਤਲਬ ਆ?
ਅੱਛਾ, ਤਾੜੀਆਂ ਮਾਰਦਾ।
ਤਾੜੀਆਂ ਮਾਰੀਆਂ, ਉਹ ਸੂਟ ਪਾ ਕੇ, ਕਿਸੇ ਇੱਕ ਨੇ ਸੂਟ ਪਾਇਆ ਸੀ ਉੱਤੋਂ ਦੀ, ਥੱਲਿਓਂ ਦੀ ਪੈਂਟ ਸ਼ਰਟ ਪਾਈ, ਪੈਂਟ ਸ਼ਰਟ ਲਾਹ ਕੇ ਉਹ ਸੂਟ ਲਾਹ ਕੇ ਭੱਜ ਗਿਆ, ਪੈਂਟ ਸ਼ਰਟ ਪਾ ਕੇ ਭੱਜ ਗਿਆ ਆ ਉਹ। ਪੈ- ਸੂਟ ਇੱਥੇ ਹੀ ਆ ਉਹਦਾ।
ਮਤਲਬ ਕਿ ਇਹ ਬਹਿਰੂਪੇ ਦੇ ਨਾਮ ਦੇ ਵਿੱਚ ਜਿਹੜਾ ਕਿ ਲੋਕਾਂ ਵਧਾਈਆਂ ਮੰਗਦੇ ਆ, ਕਹਿੰਦਾ ਮਤਲਬ ਫਿਰ।
ਦੇ ਜੀ, ਨਹੀਂ ਤੇ ਸਾਨੂੰ ਇਹਨਾਂ ਦੀ ਕੀ ਤਕਲੀਫ ਆ? ਸਾਨੂੰ ਕੁਛ ਨਹੀਂ ਇਹਨਾਂ ਦੇ ਨਾਲ, ਸਾਡਾ ਮੈਟਰ ਕੋਈ ਨਹੀਂ ਇਹਨਾਂ ਦੇ ਨਾਲ, ਠੀਕ ਹੈ ਜੀ? ਜਦੋਂ ਲੋਕਾਂ ਨੂੰ ਸਾਡੇ ਸੂਟ, ਲੇਡੀ ਸੂਟ ਆ।
ਇਹ ਸੂਟ ਪਾਇਆ ਹੋਇਆ ਸੀ? ਬਿਲਕੁਲ, ਆ ਦੇਖ ਸਕਦੇ ਹੋ ਜੀ, ਲੇਡੀ ਸੂਟ ਪਾਇਆ ਹੋਇਆ ਸੀ ਤੇ ਦੇਖੋ ਜੀ, ਤੇ ਤਾੜੀਆਂ ਮਾਰ ਕੇ ਲੋਕਾਂ ਨੂੰ ਜਿਹੜਾ ਤੰਗ, ਆਪਕੋ ਤੰਗ ਕਰਤੇ ਥੇ ਇਹ?
मुझको की कहा
ਇਹਨਾਂ ਦੇ ਘਰੋਂ ਚੋਰੀ ਕਰਕੇ ਲੈ ਗਏ।
ਚੋਰੀ ਕਰਕੇ ਲੈ ਕਿਹੜੀ?
ਹਾਂਜੀ, ਇਹਨਾਂ ਦੇ ਘਰੋਂ ਪਹਿਲੋਂ ਦਸ ਵੀਹ ਦਿਨ ਦੀ ਗੱਲ ਆ, ਕਹਿੰਦੀ ਸ਼ਨੀਵਾਰ ਦੀ, ਕਿੰਨੇ ਕਿਤਨੇ ਦਿਨ ਕੀ ਬਾਤ ਹੈ?
शनिवार के दिन।
ਸ਼ਨੀਵਾਰ ਦੇ ਦਿਨ ਹੈ, ਕਹਿੰਦੀ ਸੂਟ ਪਾ ਕੇ ਤਾੜੀਆਂ ਮਾਰ ਕੇ ਸਾਡੇ ਘਰੋਂ ਪੈਸੇ ਲੈ ਗਏ ਕੱਢ ਕੇ ਘਰੋਂ। ਹੋਰ ਦੱਸੋ ਹੁਣ ਕਿਹਨਾਂ ਤੇ ਯਕੀਨ ਕਰੀਏ ਅਸੀਂ ਲੋਕ?
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਬਾ ਜੀ ਏਦਾਂ ਫੜੇ ਇਹਨਾਂ ਨੂੰ?
ਸਾਨੂੰ ਸਾਡੇ ਲੋਕਾਂ ਦੇ ਜਮਾਨਾ ਨੇ ਆ ਕੇ ਦੱਸਿਆ, ਕਹਿੰਦੇ ਤਾੜੀਆਂ ਮਾਰਨ ਦੇ ਕਿਸੇ ਦੇ ਘਰ ਚ ਵੜ ਕੇ, ਉਹਨਾਂ ਦੇ ਕੱਲੀ ਬਹੂ ਸੀ ਘਰ ਦੇ ਵਿੱਚ।
ਇਹ ਕਿੰਨੇ ਜਣੇ ਟੋਟਲ ਹੈ?
ਇਹ ਚਾਰ ਜਣੇ ਸੀ। ਦੋ ਮੁੰਡੇ, ਦੋ ਕੁੜੀ ਆ ਜਿਹੜੇ ਸੂਟ ਪਾ ਕੇ ਬਣਿਆ।
ਚਾਰ ਜਣੇ?
ਹਾਂਜੀ।
ਅ, ਬਿਲਕੁਲ, ਇਹ ਦੇਖ ਸਕਦੇ ਹੋ ਲੈਦਰ ਕੰਪਲੈਕਸ। ਬਾਬਾ ਜੀ ਦੇਖੋ ਸਾਈਡ ਤੇ ਮਾੜਾ ਜਿਹਾ। ਉਹ ਕਹਿੰਦੇ ਤੁਸੀਂ ਚੋਰੀਆਂ ਕਰਦੇ ਹੋ, ਕਹਿੰਦੇ ਤੁਸੀਂ ਹੈ।
ਕਿਸੇ ਦੇ ਘਰੇ ਚੋਰੀ ਵੀ ਨਹੀਂ ਕੀਤੀ ਕਿਸੇ।
ਨਹੀਂ, ਫਿਰ ਘਰ ਦੇ ਵਿੱਚ ਵੜ ਕੇ ਤੁਸੀਂ, ਤੁਹਾਨੂੰ ਉਹ ਅਧਿਕਾਰ ਹੈਗਾ ਕੋਈ ਤਾੜੀਆਂ ਮਾਰ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ?
ਕਿਸੇ ਦੇ ਘਰੇ ਗਿਆ ਵੀ ਨਹੀਂ ਉਹ ਬਾਬਾ ਜੀ ਆਖਦੇ।
ਆਹ ਦੇਖੋ ਲੋਕ ਖੜੇ ਹੋ ਕਹਿ ਰਹੇ ਆ।
ਨਹੀਂ, ਉਹ ਬਾਬਾ ਜੀ, ਉਹ ਦੂਜੇ ਮੁੰਡੇ ਦੀ ਗੱਲ ਨਹੀਂ ਸੀ।
ਬਾਬਾ ਜੀ ਕਹਿੰਦੇ ਮੇਰੀ ਗੱਲ ਨਹੀਂ ਕਰ ਰਹੇ, ਕਿਸੇ ਹੋਰ ਦੀ ਗੱਲ ਕਰ ਰਹੇ ਕਹਿੰਦੇ। ਉਹ ਕਹਿੰਦਾ ਮੇਰੀ ਗੱਲ ਨਹੀਂ ਕਰਦੇ ਵੇ, ਕਹਿੰਦੇ ਕਿ ਮੈਂ ਨਹੀਂ ਮੰਗਦਾ ਤਾੜੀਆਂ ਮਾਰ ਕੇ।
ਮੰਗਦਾ ਆ।
ਇਹੀ ਮੰਗਦਾ। ਪਿੱਛੇ ਹੋ ਥੋੜਾ ਜਿਹਾ, ਇੱਧਰ ਫਰੇਮ ਬਣਾਓ, ਇੱਧਰ ਦੇਖੋ।
ਪੁਲਿਸ ਕਿਉਂ ਨਹੀਂ ਆਉਂਦੀ? ਅੱਧਾ ਘੰਟਾ ਹੋ ਗਿਆ, ਗੱਲ ਕੀ ਹੈ? ਪੰਜਾਬ ਪੁਲਿਸ ਏਦਾਂ ਦੇ ਨੂੰ ਕੋਈ ਫੜਦੀ ਨਹੀਂ। ਪੰਜਾਬ ਪੁਲਿਸ ਕੋ ਹੈ ਹੀ ਨਹੀਂ ਤੜ। ਲੋਕਾਂ ਦੇ ਇੰਨੀ ਚੋਰੀ ਹੁੰਦੀਆਂ, ਬੱਚੇ ਚੋਰੀ ਹੁੰਦੇ, ਪੁਲਿਸ ਨੂੰ ਹੋਵੇ ਤੇ ਏਦਾਂ ਦਾ ਕੰਮ ਨਾ ਹੋਵੇ। ਆ ਨਕਲੀ ਬੰਦੇ ਫੜੇ ਜਾਣ, ਠੀਕ ਹੈ ਨਾ? ਦੇਖੋ ਆ ਲਾਈਟਾਂ ਤੇ ਇੰਨੇ ਨੇ, ਚੌਂਕਾਂ ਤੇ ਇੰਨੇ ਨਕਲੀ ਮੁੰਡੇ ਮੰਗ ਬਣ ਜਿਹੜੇ
ਤੁਸੀਂ ਕਿਉਂ ਨਹੀਂ ਮੁੱਦਾ ਕਿਉਂ ਨਹੀਂ ਚੱਕਦੇ, ਕਿਉਂ ਨਹੀਂ ਕੁਝ ਕਹਿੰਦੇ ਤੁਸੀਂ?
ਅਸੀਂ ਕੀ ਚੱਕੀ ਅਸੀਂ?
ਕਿ ਕਿਸੇ ਘਰੇ ਜਾਂਦੇ ਹੋ ਤੇ ਲੋਕਾਂ ਦੇ ਵੀ ਤੁਹਾਡੇ ਤੇ ਵਿਸ਼ਵਾਸ ਉੱਠਦਾ ਜੇ ਇਦਾਂ ਦੇ ਲੋਕ ਇਦਾਂ ਕੰਮ ਖਰਾਬ ਕਰਨਗੇ ਤੁਹਾਡਾ ਵੀ।
ਅਸੀਂ ਕਹਿੰਦੇ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕਾਰਵਾਈ ਕਿਉਂ ਨਹੀਂ ਪੁਲਿਸ ਕਰਦੀ? ਪੁਲਿਸ ਵੀ ਵਿਕੀ ਹੋਈ ਆ, ਚਾਰ ਪੈਸੇ ਲੈਂਦੀ ਆ ਤਾਂ ਬਸ।
ਤੁਸੀਂ ਕਿੱਦਾਂ ਕਹਿ ਸਕਦੇ ਪੁਲਿਸ ਵਿਕੀ ਵੀ ਜੀ?
ਬਾਬਾ ਇੰਨੀ ਗੱਲ ਕਿਉਂ ਕਹੀ ਜਾਂਦੇ ਪਏ ਹੋ?
ਯਾਰ ਪਿੱਛੇ ਹੋ ਜਾ ਗੁੱਲੂ ਭਾਈ, ਉੱਪਰ ਚੜ ਗਏ ਹੋ ਯਾਰ।
ਸਕਦੇ ਹੋ ਥੱਪੜਾ ਥੱਪੜੀ ਵੀ ਹੋ ਰਹੀ ਹੈ।
ਵੀਰੇ, ਬੇਰੂਪੀਆ ਬੰਦਾ ਹੋਇਆ ਦੂਜੇ ਮੈਂ।
ਯਾਰ ਗੁੱਲੂ ਭਾਈ, ਇਹ ਥੋੜਾ ਪਿੱਛੇ ਹੋ ਜਾਓ।
ਮੈਂ ਰੋਲ
ਆਈ ਵੀਹ ਪੱਚੀ ਮੁੰਡੇ ਆਏ ਸੀ।
ਨਹੀਂ, ਵੀਹ ਪੱਚੀ ਮਤਲਬ ਕਿਸੇ ਮੁੰਡੇ ਲੈ ਕੇ ਆਂਦਾ?
ਵੀਹ ਪੱਚੀ ਮੁੰਡੇ ਲੈ ਕੇ ਆਈ, ਇਹ ਨਹੀਂ ਪਤਾ ਕਿੱਥੋਂ ਆਏ ਸੀ।
ਨਹੀਂ, ਬਾਬਾ ਜੀ ਕਹਿੰਦਾ ਕਿ ਤਾੜੀਆਂ ਮਾਰਦਾ, ਤਾੜੀਆਂ ਮਾਰਦਾ।
ਤਾੜੀਆਂ ਮਾਰਦੇ ਆ ਪਤਾ।
ਪਹਿਲੇ ਨੇ ਸੂਟ ਪਾਇਆ ਹੋਇਆ ਸੀ।
ਹਾਂਜੀ, ਪ- ਸੂਟ ਪਾਇਆ ਸੀ ਇਹਨਾਂ ਨੇ। ਆਹ ਦੇਖੋ ਜੀ, ਉਹ ਤਾਂ ਕਹਿੰਦੇ ਸੀ ਮੈਂ ਆਇਆ ਘਰ ਬੰਦਾ ਬਣਿਆ।
ਬਿਲਕੁਲ ਦੇਖ ਸਕਦੇ ਹੋ, ਲੋਕਾਂ ਦੇ ਘਰਾਂ ਦੇ ਵਿੱਚ ਤਾੜੀਆਂ ਮਾਰਦੇ ਸੀ ਇਹ ਲੋਕ ਜਿਹੜੇ ਡੁਪਲੀਕੇਟ ਜਿਹੜੇ ਮਹੰਤ ਬਣੇ ਹੋਏ। ਦੇਖੋ ਜੀ, ਮੌਕੇ ਤੇ ਬਾਬਾ ਜੀ ਆਏ, ਉਹ ਕਹਿੰਦੇ ਕਿ ਇਹ
ਆਉਂਦੇ ਆ ਗਏ, ਆਉਂਦੇ।
ਇਹ ਬਾਈਕ ਇਹਦੀ ਹੈ।
ਇਹ ਦੇਖੋ ਜੀ, ਸਾਡਾ ਇਲਾਕਾ
ਉਹ ਪਿੱਛੇ ਬਾਈਕ ਖੜੀ ਹੈ, ਫੋਨ ਤਾਂ ਕਰੋ
ਰੂਪੀਆ ਬੰਦਾ ਬਾਬਾ ਜੀ, ਬਾਬਾ ਜੀ ਨੇ ਗਲਤੀ
ਭਾਈ, ਫੋਨ ਫੜੀ ਮੇਰਾ ਯਾਰ, ਪਤਾ ਨੀ ਕੀ ਕਰੀ ਜਾਂਦੇ ਵੇ।
ਆਹ ਦੇਖੋ ਨੰਬਰ ਪਲੇਟਾਂ।
ਆ ਨੰਬਰ ਪਲੇਟਾਂ ਦੇਖੋ, ਮੋਟਰਸਾਈਕਲਾਂ ਤੇ ਲਾ ਕੇ ਵਿੱਚ ਰੱਖੀਆਂ ਪਈਆਂ ਇਹਨਾਂ ਨੇ।
ਸਿੱਧਾ ਕਰ, ਹਾਂ ਪਿੱਛੋਂ। ਹਾਂਜੀ, ਪੁਲਿਸ ਨੂੰ। ਬਾਬਾ ਜੀ, ਇਹ ਨੰਬਰ ਪਲੇਟ ਤੇ ਹੈ ਹੀ ਨਹੀਂ ਇਹਨਾਂ ਦੇ। ਨੰਬਰ ਪਲੇਟ ਕਿੱਥੇ ਬਾਈਕ ਦੀ? ਦਿਖਾ ਦੇ।
ਬਾਬਾ ਜੀ।
ਆ ਬਿਲਕੁਲ ਆ ਦੇਖ ਸਕਦੇ ਹੋ, ਇਹ ਮੋਟਰਸਾਈਕਲ ਤੇ ਆਏ ਸੀ। ਇਹ ਦੇਖੋ ਜੀ, ਨਾ ਤੇ ਅੱਗੇ ਨੰਬਰ ਹੈ ਤੇ ਨਾ ਤੇ ਪਿੱਛੇ ਨੰਬਰ ਹੈ, ਦੇਖ ਸਕਦੇ ਹੋ।
ਅੱਗੇ ਚਲੋ, ਅੱਗੇ।
ਤੇ ਹੋਰ ਵੀ ਤੁਹਾਨੂੰ ਦਿਖਾਵਾਂਗੇ।
ਬਾਈਕ ਆਇਆ।
ਇੱਕ ਇਹ ਬਾਈਕ ਹੈ ਜੀ ਜਿੱਥੇ ਇੱਧਰ ਦਿਖਾਣਾ।
ਹਾਂਜੀ ਹਾਂਜੀ।
ਇਹ ਬਾਈਕ ਹੈ ਜੀ, ਦੇਖ ਸਕਦੇ ਹੋ, ਨਾ ਤੇ ਇਹ ਸਪਲੈਂਡਰ ਮੋਟਰਸਾਈਕਲ ਹੈ। ਇਹ ਵੀ ਨਹੀਂ ਪਤਾ ਕਿ ਜਿਹੜਾ ਚੋਰੀ ਦੇ ਹੋਣਗੇ, ਕਿਉਂਕਿ ਨੰਬਰ ਪਲੇਟ ਦੋਨਾਂ ਦੇ ਅੱਗੇ ਪਿੱਛੇ ਨਹੀਂ ਹੈ। ਤੇ ਦੋ ਇੱਕ ਮਹੰਤ ਨੂੰ ਫੜਿਆ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਤਾੜੀਆਂ ਮਾਰਦਾ। ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਇਦਾਂ ਦੇ ਲੋਕ, ਵਿਸ਼ਵਾਸ ਨਹੀਂ ਉੱਠਦਾ ਤੁਹਾਡੇ ਤੇ ਵੀ ਫਿਰ ਜੇ ਇਦਾਂ ਦੇ ਕੰਮ ਕਰਨਗੇ ਲੋਕ?
ਜਦੋਂ ਦੇਖੋ, ਆ ਲਾਗੇ ਇੱਕ ਭਈ ਰਾਣੀ ਸੀ ਵਿਚਾਰੀ, ਉਹ ਤੁਹਾਡੇ ਦੇ ਮੂੰਹ ਤੇ ਕਹਿ ਰਹੀ ਨਾ ਵੀ ਕਹਿੰਦੀ ਇਹਨਾਂ ਨੇ ਚੋਰੀ ਕੀਤੀ ਸਾਡੇ ਪਹਿਲਾਂ ਸ਼ਨੀਵਾਰ ਦੇ ਦਿਨ ਆ, ਇਹਨਾਂ ਨੇ ਇਦਾਂ ਦਾ ਕੀਤਾ ਆ।
ਥੋੜਾ ਸਾਹਮਣੇ। ਹੂੰ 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 ਹੂੰ
ਹੁਣ ਜੇ ਇਹ ਮਹੰਤ ਹੀ ਬਦਨਾਮ ਹੋਣੇ ਆ, ਇਹ ਬਦਨਾਮ ਕੌਣ ਹੋਣੇ?
ਅਜੇ
ਮਹੰਤ। ਹਾਂਜੀ,
ਬਿਲਕੁਲ ਦੇਖ ਸਕਦੇ ਹੋ, ਮਹੱਲੇ ਦੇ ਵਿੱਚ ਜਿਹੜਾ ਤੇ ਵਧਾਈਆਂ ਮੰਗ ਰਹੇ ਸੀ ਤੇ ਹੁਣ ਫੜ ਕੇ ਲੈ ਕੇ ਜਾਇਆ ਜਾ।
ਆ ਦੋ
ਇਹ ਇਹ ਦੋ ਜਣੇ ਫੜੇ ਨਾਲ। ਕੀ ਕੰਮ ਕੀ ਤੁਹਾਡਾ ਵੈਸੇ, ਉਹਦਾ ਕੰਮ ਕੀ ਹੈ?
ਯਾਰ ਬਿੰਦਾ ਯਾਰ ਵੀਰੇ ਯਾਰ
ਤੇ ਬਰੂਪੀਆ ਤੇ ਤੂੰ ਬਣਿਆ ਨਹੀਂ ਹੈਗਾ।
ਇਹ ਝੂਠ ਮਾਰਦੇ ਨੇ ਭਾਜੀ।
ਬਾਬਾ ਜੀ ਇੱਧਰ।
ਲਵਾਈ ਜਾਣ ਇਹਨਾਂ ਦੇ ਵਾਲ ਕਟਾਏ ਜਾਣ,
ਬਾਬਾ ਜੀ, ਉਹ ਕਹਿੰਦੇ ਆਪਾਂ ਬਰੂਪੀਆ ਜਿਹੜੇ ਨਾਲ ਕਹਿੰਦੇ ਆ ਬਰੂਪੀਏ ਹੈਗੇ ਨਾਲ।
ਇਹਨਾਂ ਦੇ ਕੱਪੜੇ ਲਵਾਏ ਜਾਣ, ਵਾਲ ਕਟਾ ਕੇ ਭੇਜਣ, ਚੰਗੇ ਪ੍ਰੋਪਰ ਬੰਦਾ ਬਣਾ ਕੇ ਭੇਜੇ ਇਹਨਾਂ ਨੂੰ ਘਰੇ।
ਮੈਂ ਕਹਿੰਦੀ ਜੇ ਇਹ ਬਰੂਪੀਏ ਹਨਾ, ਇਹ ਬਰੂਪੀਏ ਆ ਜਿਨ੍ਹਾਂ ਦੇ ਘਰੇ ਤਾੜੀਆਂ ਮਾਰ ਕੇ ਮੰਗਦੇ ਸੀ, ਉਹਨਾਂ ਦੇ ਘਰਾਂ 'ਚ ਵੀ ਤੁਹਾਨੂੰ ਲੈ ਜਾਂਦੀਆਂ, ਠੀਕ ਹੈ
ਹੂੰ ਹੂੰ
ਉਹ ਵੀ ਕਹਿ ਰਹੇ ਨੇ ਖੁਦ ਆ ਕੇ ਇੱਥੇ।
ਜੀ। ਉਹ ਅਗਲੇ ਕੱਲੀ ਜਨਾਨੀ ਸੀ ਉਹਨਾਂ ਦੇ ਘਰੇ ਜਿਨ੍ਹਾਂ ਨੇ ਤਾੜੀਆਂ ਮਾਰ ਰਹੇ ਸੀ ਘਰ ਦੇ ਵਿੱਚ।
ਹੂੰ
ਹੋਰ ਦੱਸੋ, ਜੇ ਉਹਨਾਂ ਦੇ ਕੋਈ ਵਾਰਦਾਤ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ?
ਨੌ ਉਹਨਾਂ ਦੀ ਘਰੇ ਕੱਲੀ ਸੀਗੀ।
ਹੈ ਜਿਨ੍ਹਾਂ ਦੇ ਘਰੇ ਤਾੜੀਆਂ ਮਾਰਦੇ ਸੀ।
ਨੌ ਕੱਲੀ ਉਹਨਾਂ ਦੀ, ਉੱਤੋਂ ਨੇ ਨੰਬਰ ਪਲੇਟਾਂ ਲਾਈਆਂ ਪਈਆਂ ਮੋਟਰਸਾਈਕਲ ਦੀਆਂ।
ਠੀਕ ਹੈ ਜੀ।
ਕੱਲ ਕੋਈ ਵਾਰਦਾਤ ਹੋ ਜਵੇ ਕੀ ਕਹਿਣਾ? ਸਾਡੀ ਇਹਨਾਂ ਨੇ ਫੜਿਆ, ਦੇਖੋ ਆ ਵੀ ਸੋਨੀਆ ਮਾਈ ਜੀ ਨੇ ਫੜਿਆ।
ਹਾਂ,
ਸੋਨੀਆ ਮਹੰਤ ਜੀ ਨੇ ਫੜਿਆ ਇਹਨਾਂ ਨੂੰ।
ਉਥੋਂ ਫੜਿਆ ਘਰੋਂ ਉਹਨਾਂ ਦੇ ਤੇ ਤੂੰ ਨਿਕਲ ਗਏ ਸੀ ਇਹਨੇ ਮੈਨੂੰ ਸਾਨੂੰ ਗਲੀਆਂ ਗਲੀ ਦੜਾਇਆ ਇਹਨਾਂ ਨੇ,
ਨਾ ਫੜਦੇ ਤਾਂ ਦੌੜ ਗਏ ਸੀ। ਨਾ ਫਿਰ ਨਿਕਲ ਜੇ ਦੇਖੋ ਜੇ ਇਹ ਕਹਿੰਦੇ ਜੇ ਇਹ
ਅੱਛਾ, ਗਲੀਆਂ ਗਲੀਆਂ ਦੌੜਾਇਆ ਇਹਨਾਂ ਨੇ।
ਦੜਾਇਆ ਇਹਨਾਂ ਨੇ ਸਾਨੂੰ।
ਕਹਿੰਦੇ ਸੀ ਬਹਿਰੂਪੀਏ ਆ, ਅਸੀਂ ਮੰਗਦੇ ਨਹੀਂ, ਅਸੀਂ ਪੁੱਤਰਾਂ ਨਹੀਂ ਛੇੜਦੇ ਫਿਰ।